ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਈਂ ਬਾਬਾ ਕਾਲਾ ਮਹਿਰ ਜੀ ਦਾ ਮੇਲਾ ਮਨਾਇਆ ਜਾ ਰਿਹਾ। ਉੱਥੇ ਹੀ ਮੋਗਾ ਦੇ ਵਿੱਚ ਜ਼ਿਲ੍ਹੇ 'ਚ ਖੜੇ ਆ, ਜਿੱਥੇ ਮਹੇਸਰੀ ਸੰਧੂਆਂ ਵੀ ਬਾਬਾ ਜੀ ਦਾ ਮੇਲਾ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਸਾਡੇ ਨਾਲ ਪ੍ਰਬੰਧਕ ਕਮੇਟੀ ਆ, ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਬਾਬਾ ਜੀ ਦਾ ਅੱਜ ਮੇਲਾ, ਸਾਰਿਆਂ ਨੂੰ ਵਧਾਈਆਂ ਸਾਡੀ ਟੀਮ ਵੱਲੋਂ।
ਸਾਰਿਆਂ ਨੂੰ, ਸਾਰੀ ਸੰਗਤ ਨੂੰ ਵਧਾਈ ਹੈ, ਜਿੰਨੇ ਇੱਥੇ ਪਹੁੰਚੇ ਨਗਰ ਨਿਵਾਸੀ, ਬਾਹਰੋਂ ਅੰਦਰੋਂ ਜਿੰਨੇ ਵੀ ਸੰਗਤ ਵਾਲੇ ਪਹੁੰਚੇ ਆ, ਸਾਰਿਆਂ ਨੂੰ ਸਾਡੇ ਵੱਲੋਂ ਵਧਾਈ।
ਕੀ ਕਹਿਣਾ ਚਾਹੁੰਦੇ?
ਕੁਛ ਨਹੀਂ, ਸਾਡੇ ਪਿੰਡ ਨੇ ਇਕੱਠੇ ਹੋ ਕੇ ਐਤਕੀਂ ਮੇਲਾ ਮਨਾ ਰਹੇ ਆ। ਲੋਕਾਂ 'ਚ ਬਹੁਤ ਉਤਸ਼ਾਹ, ਇਸ ਕਰਕੇ ਵਧੀਆ ਗੱਲ, ਟੂਰਨਾਮੈਂਟ ਹੈ ਦੋ ਰੋਜ਼ਾ। ਅੱਜ ਕਲਾਕਾਰ ਲੱਗਾ ਸਰਜੀਤ ਭੁੱਲਰ, ਲੋਕਾਂ ਨੂੰ ਬਹੁਤ ਖੁਸ਼ੀ ਆ।
ਤੇ ਜਿਹੜੀ ਸੰਗਤ ਹੈ ਦੂਰੋਂ ਦੂਰੋਂ ਕਿੰਨੀ ਕੁ ਹੁੰਦੀ?
ਸੰਗਤ ਤਾਂ ਬਹੁਤ ਆ ਰਹੀ ਆ, ਤੁਸੀਂ ਵੇਖਿਓ ਬੈਕ ਸਾਈਡ ਜਾ ਕੇ, ਮਤਲਬ ਸਾਰੇ ਰੋਡ ਰਾਡ ਬੰਦ ਆ। ਬਹੁਤ ਲੋਕਾਂ ਨੂੰ ਉਤਸ਼ਾਹ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਅਸੀਂ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ ਸਾਡੇ ਨਗਰ ਵੱਲੋਂ।
ਕਹਿੰਦੇ ਬਾਬਾ ਜੀ ਦੀ ਦਰਗਾਹ, ਬਾਬਾ ਜੀ ਦੇ ਮੇਲੇ ਤੇ ਦਾਰੂ ਬਹੁਤ ਚੜ੍ਹਦੀ ਹੈ।
ਦਰਗਾਹ ਉੱਤੇ ਲੋਕਾਂ ਜਿਹੜੇ ਸੁੱਖਾਂ ਸੁੱਖਦੇ ਆ, ਉਹਨਾਂ ਦੀਆਂ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਇਸ ਕਰਕੇ ਜੋ ਅਗਲੇ ਸੁੱਖ ਪੂਰੀ ਹੁੰਦੀ ਆ, ਉਹ ਇੱਥੇ ਆਪਦਾ ਪ੍ਰਸ਼ਾਦ ਦੇ ਰੂਪ ਵਿੱਚ ਦਾਰੂ ਲੈ ਕੇ ਆਉਂਦਾ। ਇਸ ਕਰਕੇ ਦਾਰੂ ਬਹੁਤ ਜ਼ਿਆਦਾ ਚੜ੍ਹਦੀ ਆ।